ਫਿਰੋਜ਼ਪੁਰ ਵਿੱਚ ਕੋਰਟ ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਕੰਪਲੈਕਸ ਨੂੰ ਕਰਵਾਇਆ ਗਿਆ ਖਾਲੀ, ਪੁਲਿਸ ਵੱਲੋਂ ਸਰਚ ਅਭਿਆਨ ਜਾਰੀ। ਫਿਰੋਜ਼ਪੁਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜ਼ਿਲ੍ਹਾ ਕੋਰਟ ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਗਰੋਂ ਅੱਜ ਸਵੇਰੇ ਦਹਿਸ਼ਤ ਦਾ ਮਾਹੌਲ ਨਜ਼ਰ ਆਇਆ। ਸੂਤਰਾਂ ਮੁਤਾਬਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਅਧਿਕਾਰਤ ਮੇਲ ਆਈਡੀ ਤੇ ਧਮਕੀ ਮਗਰੋਂ ਅਹਿਤਿਆਤ ਦੇ ਤੌਰ ਤੇ ਅਦਾਲਤੀ ਕੰਪਲੈਕਸ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਇਸ ਮੇਲ ਕਿੱਥੋਂ ਆਈ ਹੈ, ਕਿਹਨੇ ਭੇਜੀ ਹੈ, ਉਸ ਸੰਬੰਧੀ ਕੋਈ ਵੀ ਅਧਿਕਾਰੀ ਬੋਲਣ ਲਈ ਤਿਆਰ ਨਹੀਂ ਹੈ, ਪਰ ਅਦਾਲਤ ਦੀ ਪਾਰਕਿੰਗ ਸਮੇਤ ਹੋਰ ਸੰਭਾਵੀ ਥਾਵਾਂ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਆਸ-ਪਾਸ ਦੇ ਵਿੱਚ ਸਰਚ ਅਭਿਆਨ ਵੀ ਚਲਾਇਆ ਜਾ ਰਿਹਾ ਹੈ।
ਆਪਣੇ ਨਾ ਖੜਿਆ ਤੇ ਕੱਟ ਦੇਣੇ ਚਲਾਨ ਆਨਲਾਈਨ। ਮੈਂ ਕਿਹਾ ਆਪਣੇ ਨਾ
ਆਪਣੀ ਕਿਹੜੀ ਨੰਬਰ ਆਨਲਾਈਨ ਬੋਲਦੀ ਹੈ?
ਹਾਂ, ਇਹ ਵੀ ਠੀਕ ਹੈ।
ਹੈਂ? ਇਹ ਤਾਂ ਇਹੀ ਤਾਂ ਖੈਰ ਆ।
ਇਹ ਨੰਬਰ ਇਹ ਵੀ ਮੇਰਾ ਆਪਣਾ ਹੀ। ਹਾਂਜੀ ਜਨਾਬ।
ਤੁਸੀਂ ਕਿੰਨੇ ਕੁ ਵਜੇ ਦੇ ਆਏ ਜੀ?
ਮੇਲ ਆਈ ਹੈ। ਹਾਂ।
ਆਪਾਂ ਇੰਟਰਵਿਊ ਕਰ ਲਈਏ। ਇੱਕ ਮਿੰਟ ਜੀ, ਇੱਕ ਮਿੰਟ।
ਜਿਹੜੇ ਡਿਟੇਨ ਕਰਦੇ ਪਏ ਨਾ, ਡਿਟੈਕਟ ਕਰਦੇ ਪਏ।
ਮਾਨਯੋਗ ਐਸਪੀ ਸਾਹਿਬ ਨੇ, ਐਸਪੀਡੀ ਸਾਹਿਬ ਨੇ ਜਾਂ ਡੀਐਸਪੀ ਸਾਹਿਬ ਨੇ,
ਤੁਹਾਡਾ ਕਿਸ ਤਰ੍ਹਾਂ ਜਿਹੜੀ ਇਹ ਕਾਲ ਆਈ, ਕਿਸ ਤਰ੍ਹਾਂ ਮੈਸੇਜ ਆਇਆ ਜਿਹੜਾ?
ਮੈਂ ਰਕੇਸ਼ ਭਾਰਤੀ, ਐਡਵੋਕੇਟ, ਡਿਸਟ੍ਰਿਕਟ ਕੋਰਟ ਫਿਰੋਜ਼ਪੁਰ ਵਿੱਚ ਪ੍ਰੈਕਟਿਸ ਕਰਦੇ ਹਾਂ। ਅੱਜ ਤਕਰੀਬਨ 9:35 ਤੇ ਸਾਨੂੰ ਬਾਰ ਐਸੋਸੀਏਸ਼ਨ ਚੋਂ ਪਤਾ ਲੱਗਾ ਕਿ ਇੱਥੇ RDX ਵਗੈਰਾ ਦੀ ਕੋਈ ਅਫਵਾਹ ਹੈਗੀ ਹੈ। ਉਸ ਦੇ ਨਾਲ ਹੀ ਜਿਹੜਾ ਹੈ ਪ੍ਰਸ਼ਾਸਨ ਨੇ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਕਾਰਵਾਈ ਸ਼ੁਰੂ ਕਰ ਦਿੱਤੀ। ਸੈਸ਼ਨ ਜੱਜ ਸਾਹਿਬ ਨਾਲ ਵੀ ਪ੍ਰੈਜ਼ੀਡੈਂਟ ਸਾਹਿਬ ਦੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਤੁਸੀਂ ਜਿਹੜੇ ਆਪਣੇ ਐਜ਼ ਏ ਸੇਫਟੀ ਪਰਪਸ ਵਾਸਤੇ ਜਿਹੜੇ ਚੈਂਬਰਸ ਹੈ ਉਹ ਖਾਲੀ ਕਰ ਦਿਓ ਤੇ ਕਲਾਇੰਟਸ ਨੂੰ ਵੀ ਅਸੀਂ ਆਪਣੇ ਦੱਸ ਦਿੱਤਾ ਹੈ ਕਿ 1 ਵਜੇ ਤੱਕ ਤੁਸੀਂ ਜਿਹੜਾ ਹੈਗਾ ਕੋਰਟ 'ਚ ਆਉਣ ਤੋਂ ਗੁਰੇਜ਼ ਕੀਤਾ ਜਾਵੇ। ਤੇ ਬਾਕੀ ਸਾਰੇ ਇੰਤਜ਼ਾਮ ਅੱਛੇ ਹਨ, ਪਰ ਪ੍ਰਸ਼ਾਸਨ ਨੇ ਸਰਚ ਆਪਰੇਸ਼ਨ ਵੀ ਕੰਪਲੀਟ ਕਰ ਲਿੱਤਾ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਕਿ ਇਹ ਥ੍ਰੈਟ ਕਾਲ ਹੀ ਸੀਗੀ, ਫੇਕ ਥ੍ਰੈਟ ਹੀ ਸੀਗਾ, ਕੋਈ ਇਦਾਂ ਦੀ ਜ਼ਿਆਦਾ
ਪੇਸ਼ੀ ਤੇ ਨਹੀਂ ਕੋਈ ਇਸ ਤਰ੍ਹਾਂ ਦੀ ਕਿ ਗੈਂਗਸਟਰ ਦੀ ਜਾਂ ਕੋਈ ਇਸ ਤਰ੍ਹਾਂ?
ਨਹੀਂ, ਨਹੀਂ, ਇਸ ਤਰ੍ਹਾਂ ਦਾ ਕੋਈ ਹੋ ਸਕਦਾ ਕੋਈ ਹੋਵੇ, ਪਰ ਇਹ ਅਲੱਗ ਤਰ੍ਹਾਂ ਦੀ ਹੈ, ਕਿਉਂਕਿ ਲੁਧਿਆਣਾ ਹੋਰ ਵੀ ਅਲੱਗ-ਅਲੱਗ ਕੋਰਟਾਂ ਵਿੱਚ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਨੇ, ਆਪਾਂ ਦੇਖਿਆ ਕਿ ਉਹ ਫੇਕ ਹੀ ਨਿਕਲੀਆਂ ਸੀਗੀਆਂ।
ਇਸ ਤਰ੍ਹਾਂ ਦੀ ਅਫਵਾਹ ਫੈਲਾਉਂਦੇ ਵੀ ਦੇਸ਼ ਦਾ ਮਾਹੌਲ ਜਾਂ ਸ਼ਹਿਰ ਦਾ ਮਾਹੌਲ।
ਹਾਂਜੀ, ਸਰਚ ਆਪਰੇਸ਼ਨ ਆਲਮੋਸਟ ਕੰਪਲੀਟ ਹੋ ਚੁੱਕਿਆ ਹੈਗਾ ਤੇ 1 ਵਜੇ ਤੱਕ ਸ਼ਾਇਦ ਕੋਰਟ ਰਿਜ਼ਿਊਮ ਕਰ ਦਿੱਤਾ ਜਾਏਗਾ।
ਸਰ, ਜਿਹੜਾ ਮੈਸੇਜ ਹੈ, ਕੀ ਹੈ ਪੂਰਾ ਮਾਮਲਾ?
ਇਹ ਮੈਸੇਜ ਅੱਜ ਜਿਹੜਾ ਇੱਕ ਆਇਆ ਥ੍ਰੈਟਸ ਦਾ ਹੈਗਾ ਬਿਲਡਿੰਗ ਦਾ, ਅਸੀਂ ਉਸ ਰਿਗਾਰਡਿੰਗ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ ਹਾਂ। ਮੇਰੇ ਨਾਲ ਪੰਜ ਜਿਹੜੇ DSP ਸਾਹਿਬਾਨ ਹੈਗੇ ਨੇ, SHO ਸਾਹਿਬਾਨ ਹੈਗੇ ਨੇ, ਐਂਟੀ ਸਾਬੋਟੇਜ ਟੀਮ ਹੈ, ARP team ਹੈ, ਡਰੱਗ ਡਿਸਪੋਜ਼ਲ ਟੀਮ ਹੈਗੀ ਹੈ। ਇਹ ਸਾਰੀ ਟੀਮਾਂ ਦੇ ਨਾਲ ਅਸੀਂ ਜਿਹੜੀ ਥਾਰੋਲੀ ਬਿਲਡਿੰਗ ਦੀ ਚੈਕਿੰਗ ਜਿਹੜੀ ਕਰ ਰਹੇ ਹਾਂ। ਵੈਸੇ ਵੀ ਰੂਟੀਨ ਸਾਡੀ ਜਿਹੜੀ ਹੈਗੀ, ਡੇਲੀ DSP ਸਾਹਿਬ ਆਉਂਦੇ ਨੇ, ਚੈੱਕ ਕਰਕੇ ਜਾਂਦੇ ਨੇ, ਪਰ ਜਦੋਂ ਇਹ ਮੈਸੇਜ ਆਇਆ, ਇਸ ਕਰਕੇ ਅਸੀਂ ਜਿਹੜੀ ਹੈਗੀ ਹੈ ਸਪੈਸ਼ਲ ਚੈਕਿੰਗ ਜਿਹੜੀ ਹੈਗੀ ਕਰ ਰਹੇ ਹਾਂ। ਮੇਰੇ ਤੋਂ ਪਹਿਲੇ ਮਾਨਯੋਗ SSP ਸਾਹਿਬ ਵੀ ਹੋ ਕੇ ਗਏ ਨੇ। ਅਸੀਂ ਇਹਨੂੰ ਡੀਪਲੀ ਜਿਹੜਾ ਹੈਗਾ ਕੋਈ ਐਂਗਲ ਨਹੀਂ ਛੱਡਣਾ ਜਿਸ ਤੇ ਚੈਕਿੰਗ ਨਾ ਕੀਤੀ ਜਾਵੇ। ਤੇ ਇਹ ਲੋਕਾਂ ਨੂੰ ਸਾਡੇ ਵੱਲੋਂ ਜਿਹੜੀ ਅਪੀਲ ਹੈ ਵੀ ਕੋਈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਇੱਦਾਂ ਦੀ ਇਹ ਫੇਕ ਸਾਰੀ ਜਿਹੜੀ ਹੈਗੀ ਲੋਕ ਆਪਣੇ ਆਪ ਨੂੰ ਚਮਕਾਉਣ ਦੀ ਖਾਤਰ ਕਰਦੇ ਆ, ਅਸੀਂ ਉਸ ਨੂੰ ਵੀ ਜਿਹੜਾ ਹੈਗਾ ਡੀਪਲੀ ਕਰ ਰਹੇ ਹਾਂ ਤੇ ਉਹ ਵੀ ਜਲਦੀ ਟ੍ਰੇਸ ਕਰਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।
ਸਰ, ਮੈਸੇਜ ਕੋਈ ਮੇਲ ਆਇਆ ਜਾਂ ਕੋਈ ਸਲੋਗਨ?
ਹਾਂ, ਮੇਲ ਹੀ ਹੈ ਜਾਂ ਮੈਸੇਜ ਹੀ ਸਮਝ ਲਓ ਕੋਈ, ਜਿਹਦੇ ਕਿਸੇ ਨਾ ਕਿਸੇ ਤਰੀਕੇ ਨਾਲ।
ਸਰ, ਮੈਸੇਜ ਕੀ ਆਇਆ ਸੀ?
ਉਹ ਥ੍ਰੈਟ ਵੀ ਕਿਸੇ ਨੇ ਪਾਈ ਹੈ ਵੀ ਬਿਲਡਿੰਗ ਦਾ।
ਕੀ ਕਿਹਾ ਸਰ?
ਬਿਲਡਿੰਗ ਦੇ ਵਿੱਚ ਇਹੀ ਹੈ ਵੀ ਕੋਈ ਨਾ ਕੋਈ ਚੀਜ਼ ਜਿਹੜੀ ਹੈਗੀ ਉਹ ਲਾਹਣਗੇ ਜਾਂ ਕੁਛ ਕਰਨਗੇ, ਜਿਹੜੀ ਚੀਜ਼ ਹੈ ਜਦੋਂ ਕਿਸੇ ਨੇ ਕਰਨਾ, ਬਾਕੀ ਤੇ ਇੱਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ।
ਕੋਈ ਅੱਜ ਗੈਂਗਸਟਰਾਂ ਦੀ ਪੇਸ਼ੀ ਤੇ ਨਹੀਂ ਸਰ ਜਿਹੜੀ ਕੋਈ?
ਕਿਸੇ ਨਹੀਂ, ਇੱਦਾਂ ਦੀ ਐਜ਼ ਸੱਚ ਕੋਈ ਉਹ ਨਹੀਂ ਸੀ।
ਹਾਂਜੀ।
ਕਿੰਨੀਆਂ ਟੀਮਾਂ ਜਿਹੜੀਆਂ ਇੱਥੇ?
ਸਾਡੇ ਨਾਲ ਛੇ ਟੀਮਾਂ ਬਣੀਆਂ ਹੋਈਆਂ ਨੇ, ਪੰਜ DSPs ਲੱਗੇ ਨੇ, ਇੱਕ ਇੰਸਪੈਕਟਰਸ ਨਾਲ ਲੱਗੇ ਨੇ, SHO, ਤਿੰਨ SHO ਲੱਗੇ ਨੇ, ਟ੍ਰੈਫਿਕ ਇੰਸਪੈਕਟਰ ਲੱਗੇ ਨੇ, ARP ਟੀਮਾਂ ਲੱਗੀਆਂ ਨੇ, ਐਂਟੀ ਸਾਬੋਟੇਜ ਟੀਮ ਚੱਲ ਰਹੀ ਹੈ, ਡਰੱਗ ਡਿਸਪੋਜ਼ਲ ਜਿਹੜੀ ਹੈਗੀ ਹੈ ਉਹ ਡਿਟੈਕਸ਼ਨ ਉਹ ਚੱਲ ਰਹੀ ਹੈ। ਸਾਰੀ ਹੀ ਜਿਹੜੀ ਹੈਗੀ ਕੋਰਟ ਕੰਪਲੈਕਸ ਐਂਡ ਜਿਹੜੀ ਵਕੀਲਾਂ ਸਾਹਿਬ ਦਾ ਚੈਂਬਰ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ।
ਸਰ, ਹੋਰ ਸ਼ਹਿਰਾਂ ਦੇ ਵਿੱਚ ਗਈ ਹੈ ਮੇਲ, ਉਹ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਨੂੰ ਕੀ ਅਪੀਲ ਕਰਨੀ
ਉਹ ਬਾਕੀ ਦਾ ਦੇਖੋ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੀ ਡਿਸਟ੍ਰਿਕਟ ਦੀ, ਫਿਰੋਜ਼ਪੁਰ ਡਿਸਟ੍ਰਿਕਟ ਬਾਰੇ ਹੀ ਮੈਂ ਗੱਲ ਕਰੂੰਗਾ। ਕਿਸੇ ਕਿਸਮ ਦੀ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ, ਬਿਲਕੁਲ ਠੀਕ ਠਾਕ ਹੈ, ਅਮਨ ਅਮਾਨ ਦੀ ਹੈਗੀ ਹੈ। ਤਾਂ ਅਮਨ ਰੱਖਾਂਗੇ। ਪੁਲਿਸ, ਫਿਰੋਜ਼ਪੁਰ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਸੇਵਾ ਲਈ ਹਾਜ਼ਰ ਹੈ।
ਸਰ, ਚੈਕਿੰਗ ਦੌਰਾਨ ਕੁਝ?
ਕੋਈ ਚੀਜ਼ ਨਹੀਂ, ਕੋਈ।
ਅਦਾਲਤ ਦਾ ਕੰਮ ਠੱਪ ਬਿਲਕੁਲ?
1 ਵਜੇ ਤੱਕ ਪੋਸਟਪੋਨ ਕੀਤਾ, ਉਸ ਤੋਂ ਬਾਅਦ ਵੀ ਚੱਲੂਗਾ ਜੀ।